ਸਤਿ ਸ੍ਰੀ ਅਕਾਲ ਜੀ। ਹੁਣ ਅੱਜ ਆਪਾਂ ਬਣਾਉਣੇ ਆ ਪੇਠੇ ਦੀ ਸਬਜ਼ੀ, ਕਿਉਂਕਿ ਪੇਠੇ ਨੂੰ ਕਈ ਵਾਰੀ ਨੱਕ ਮਾਰ ਕੇ ਖਾਧਾ ਜਾਂਦਾ, ਬੱਚੇ ਇਹਨੂੰ ਨਹੀਂ ਪਸੰਦ ਕਰਦੇ। ਤੇ ਅੱਜ ਆਪਾਂ ਬਣਾਵਾਂਗੇ ਹਲਵਾਈ ਟਾਈਪ ਸਬਜ਼ੀ ਤੇ ਕਿਵੇਂ ਬਣਾਉਣੇ ਆ ਤੁਸੀਂ ਵੀ ਦੇਖਣਾ। ਤੇ ਭਾਈ ਸਭ ਤੋਂ ਪਹਿਲਾਂ ਆਪਾਂ ਪੇਠਾ ਲਿਆ ਤੇ ਇਸ ਨੂੰ ਕੱਟ ਕੇ ਇਸ ਦੇ ਬੀ ਕੱਢ ਦਿਆਂਗੇ ਆਪਾਂ, ਤੇ ਇਸ ਦਾ ਛਿਲਕਾ ਨਹੀਂ ਉਤਾਰਨਾ, ਛਿਲਕੇ ਸਣੇ ਇਹਨੂੰ ਕੱਟਣਾ ਆਪਾਂ। ਤੇ ਪਿਆਜ਼ ਕੱਟ ਲਵਾਂਗੇ, 2 ਟਮਾਟਰ, 2 ਪਿਆਜ਼ ਲਏ ਆ ਮੈਂ। ਇਹ ਟਮਾਟਰਾਂ ਨੂੰ ਵੀ ਉੱਪਰੋਂ ਛਿੱਲ ਲਾਂਗੇ ਤੇ ਇਸ ਦੇ ਵਿਚਲੇ ਵੀ ਬੀ ਕੱਢ ਕੇ ਪਾਉਣੀ ਹੁੰਨੀ ਆ ਮੈਂ। ਤੇ ਤੁਸੀਂ ਚਾਹੋ ਤਾਂ ਕੱਢ ਸਕਦੇ ਆ ਬੀ, ਨਹੀਂ ਕੱਢਣੇ ਤਾਂ ਨਾ ਵੀ, ਪਰ ਮੈਂ ਕੱਢ ਕੇ ਪਾਉਣੀ ਹੁੰਨੀ ਆ। ਤੇ ਹੁਣ ਆਪਾਂ ਇਹਨਾਂ ਨੂੰ ਧੋ ਸਵਾਰ ਕੇ ਤੇ ਆਪਾਂ ਹੁਣ ਇਸ ਨੂੰ ਕਰਨਾ ਗ੍ਰਾਈਂਡ। ਤੇ ਪੇਠਾ ਵੀ ਆਪਾਂ ਕੱਟ ਲਿਆ। ਤੇ ਹੁਣ ਗੈਸ ਦੇ ਉੱਪਰ ਕੜਾਹੀ ਰੱਖੋ ਤੜਕਾ ਲਗਾਉਣ ਵਾਸਤੇ। ਸਰ੍ਹੋਂ ਦਾ ਤੇਲ ਪਾਵਾਂਗੇ। ਇਹ ਘਰ ਦਾ ਕਢਾਇਆ ਹੋਇਆ ਤੇਲ ਆ ਮੇਰਾ, 2 ਗੇੜ ਦਾ, ਜਿਵੇਂ ਕਿ ਸੰਜੀਵ ਸੇਤੀਆ ਜੀ ਦੱਸਦੇ ਆ, 2 ਗੇੜ ਦਾ ਤੇਲ ਹੀ ਵਰਤਣਾ, ਪਿਓਰ ਸਰ੍ਹੋਂ ਦਾ। ਇਹ ਲਓ ਜੀ, ਹੁਣ ਆਪਾਂ ਟਮਾਟਰ ਤੇ ਪਿਆਜ਼ ਦੋ ਚੀਜ਼ਾਂ ਹੀ ਪਾਈਆਂ ਤੇ ਇਹਨਾਂ ਨੂੰ ਕਰ ਲੈਣਾ ਗ੍ਰਾਈਂਡ। ਤੇ ਹੁਣ ਆਪਾਂ ਲਗਾਵਾਂਗੇ ਤੜਕਾ। ਇਹ ਮੈਂ ਲਿਆ ਧਨੀਆ ਸਾਬਤ ਤੇ ਇਸ ਨੂੰ ਰੋਸਟ ਕਰਕੇ ਆਪਾਂ ਕੁੱਟ ਪੀਸ ਕੇ ਪਾ ਦੇਣਾ ਵਿੱਚ। ਨਮਕ, ਮਿਰਚ, ਹਲਦੀ ਸਵਾਦ ਮੁਤਾਬਕ। 1 ਚਮਚਾ ਨਮਕ ਲਿਆ ਮੈਂ, ਅੱਧੀ ਚਮਚੀ ਮਿਰਚ ਤੇ ਅੱਧਾ ਕੁ ਚਮਚਾ ਹਲਦੀ ਦਾ ਤੇ ਥੋੜ੍ਹਾ ਜਿਹਾ ਲਿਆ ਮੈਂ ਮਸਾਲਾ, ਗਰਮ ਮਸਾਲਾ, ਥੋੜ੍ਹਾ ਜਿਹਾ ਆਮਚੂਰ ਪਾਊਡਰ ਲਿਆ ਮੈਂ। ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰ ਲੈਣਾ ਆਪਾਂ। ਇਹ ਨਮਕ ਆ ਮੇਰਾ ਜਿਹੜਾ ਘਰ ਦਾ ਦੇਸੀ ਨਮਕ, ਲਾਲ ਨਮਕ ਹੁੰਦਾ ਜਿਹੜਾ, ਉਹ ਪਾਇਆ ਮੈਂ। ਤੇ ਹੁਣ ਵਿੱਚ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਪਾਣੀ, ਕੜਛੀ ਕੁ ਪਾਣੀ ਦੀ ਪਾਉਣੀ ਆਪਾਂ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪੇਠਾ ਕੱਟਿਆ ਹੋਇਆ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਆਪਾਂ, ਤਾਂ ਜੋ ਜਿਹੜਾ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਸਕੇ। ਤੇ ਹੁਣ ਆਪਾਂ ਇਹਨੂੰ ਦੇਵਾਂਗੇ ਢੱਕ ਤੇ ਥੋੜੀ ਦੇਰ ਬਾਅਦ ਆਪਾਂ ਹਿਲਾ ਕੇ ਦੇਖਦੇ ਰਹਿਣਾ। ਤੇ ਵਿੱਚ ਹੁਣ ਆਪਾਂ ਪਾਵਾਂਗੇ ਗੁੜ। ਗੁੜ ਦੀ ਡਲੀ ਪਾ ਦਿੱਤੀ ਹੈ ਮੈਂ ਵਿੱਚ ਇੱਕ। ਤੇ ਮੈਂ ਪਾਇਆ ਮੇਥੀ ਦੇ ਪੱਤੇ, ਕਸੂਰੀ ਮੇਥੀ। ਲਓ ਜੀ, ਹੁਣ ਪੇਠਾ ਜਿਹੜਾ ਬਣ ਚੁੱਕਿਆ ਤੇ ਮੈਂ ਹੁਣ ਇੱਕ ਚਮਚਾ ਪਾਉਂਗੀ ਦੇਸੀ ਘਿਓ ਦਾ ਇਹਦੇ ਵਿੱਚ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਾਂਜੀ, ਹੁਣ ਆਪਣੀ ਪੇਠੇ ਸਬਜ਼ੀ ਬਣ ਕੇ ਤਿਆਰ ਆ। ਗੁੜ ਆ ਜਿਹੜਾ ਉਹ ਵੀ ਘੁਲ ਚੁੱਕਿਆ ਇਹਦੇ ਵਿੱਚ ਤੇ ਥੋੜਾ ਜਿਹਾ ਲਵਾਵਾਂਗੇ ਸੇਕ। ਤੇ ਹੁਣ ਆਪਣੀ ਜਿਹੜੀ ਪੇਠੇ ਸਬਜ਼ੀ ਤਿਆਰ ਹੋ ਚੁੱਕੀ ਆ। ਇਸ ਤਰੀਕੇ ਨਾਲ ਬਣਾਉਂਗੇ, ਬਹੁਤ ਹੀ ਸਵਾਦਿਸ਼ਟ ਬਣੇਗੀ ਤੇ ਜ਼ਿਆਦਾ ਮਿੱਠੀ ਵੀ ਨਹੀਂ ਬਣਦੀ ਤੇ ਕਰਾਰੀ ਵੀ ਨਹੀਂ ਬਣਦੀ, ਠੀਕ ਬਣੇਗੀ, ਵਧੀਆ ਬਣੂਗੀ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ, thanks.